ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਰ ਸਕਦੇ ਹੋ। ਬਿਲਕੁਲ ਮੱਝ ਦੇ ਕੋਲ ਜਿਹੜਾ ਦੁੱਧ ਆ ਦੋਸਤੋ, 3 ਮਹੀਨੇ ਦੀ ਗੱਭਣ ਆ, ਠੀਕ ਆ। ਤੇ ਜਰਸੀ ਵੈੜ ਬਿਲਕੁਲ ਤਿਆਰੀ ਦੇ ਵਿੱਚ ਆ। ਕੋਈ ਹਫਤਾ ਖੰਡ, ਕੋਈ 8 ਤੇ 8 ਕੁ ਦਿਨ, 10 ਕੁ ਦਿਨ ਦਾ ਸਮਾਂ ਹਜੇ ਲੈ ਜੂਗੀ। ਇੱਕ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਇਹ ਵੈੜ ਹੈਗੀ ਆ, 25 ਕੁ ਦਿਨ ਦਾ ਸਮਾਂ, ਬਾਕੀ 13-14 ਲੀਟਰ ਬਿਲਕੁਲ ਦੁੱਧ ਹਾਜ਼ਰ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ।